Shri Harvinder Singh Virk, senior police ਕਪਤਾਨ, ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਸਾਹਿਬ ਦੇ ਏਜੰਡੇ ਅਨੁਸਾਰ ਸਮਗਲਰਾਂ, ਸਮਾਜ ਵਿਰੋਧੀ ਭੈੜੇ ਅਨਸਰਾਂ ਜਿਵੇਂ ਫਿਰੌਤੀ ਮੰਗਣ ਵਾਲੇ ਅਤੇ ਗੈਂਗਸਟਰਾਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ। ਇਸ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠ ਐਸਐਚਓ ਬਲਵਿੰਦਰ ਸਿੰਘ ਭੁੱਲਰ ਥਾਣਾ ਸ਼ਾਹਕੋਟ ਦੀ ਟੀਮ ਨੂੰ ਦੋ ਖਤਰਨਾਕ ਫਿਰੌਤੀ ਮੰਗਣ ਵਾਲੇ ਗੈਂਗਸਟਰਾਂ ਨੂੰ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ, ਦੋ ਨਜਾਇਜ਼ ਅਸਲੇ ਅਤੇ ਗੋਲੀ ਸਿੱਕੇ ਸਮੇਤ ਪੁਲਿਸ ਮੁਕਾਬਲੇ ਦੌਰਾਨ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਸ੍ਰੀ ਹਰਵਿੰਦਰ ਸਿੰਘ ਵਿਰਕ, ਸੀਨੀਅਰ ਪੁਲਿਸ ਕਪਤਾਨ, ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਅੱਜ ਮਿਤੀ 7 ਜੁਲਾਈ 2025 ਨੂੰ ਸਮਾਂ 04.45 ਵਜੇ ਸਵੇਰੇ ਸ਼ਾਹਕੋਟ ਪੁਲਿਸ ਨੂੰ ਇੱਕ ਇਤਲਾਹ ਮਿਲੀ ਕਿ ਪਿੰਡ ਸਾਦਿਕਪੁਰ, ਟੰਡੋਵਾਲ, ਤਲਵੰਡੀ ਸੰਘੇੜਾ, ਬਿੱਲੀ ਚਹਾਰਮੀ, ਭੁੱਲਰ, ਨਵਾਂ ਕਿਲਾ, ਕੋਟਲੀ ਗਾਜਰਾਂ ਆਦਿ ਪਿੰਡਾਂ ਵਿੱਚ ਦੋ ਸ਼ੱਕੀ ਨੌਜਵਾਨ ਜੋ ਜੇਲ੍ਹ ਵਿੱਚੋਂ ਜ਼ਮਾਨਤ ਤੇ ਆਏ ਹੋਏ ਹਨ ਅਤੇ ਇਹਨਾਂ ਖਿਲਾਫ ਪਹਿਲਾਂ ਵੀ ਇਰਾਦਾ ਕਤਲ, ਨਜਾਇਜ਼ ਅਸਲੇ ਅਤੇ ਫਿਰੌਤੀ ਮੰਗਣ ਦੇ ਕੇਸ ਦਰਜ ਹਨ, ਜੋ ਮੋਟਰਸਾਈਕਲ ਸਪਲੈਂਡਰ ਰੰਗ ਕਾਲਾ ਬਿਨਾਂ ਨੰਬਰੀ ਤੇ ਸਵਾਰ ਹੋ ਕੇ ਬਜਵਾ ਕਲਾਂ ਸਾਈਡ ਤੋਂ ਆ ਰਹੇ ਹਨ, ਜਿਨ੍ਹਾਂ ਪਾਸ ਨਜਾਇਜ਼ ਅਸਲਾ ਅਤੇ ਨਸ਼ੀਲੇ ਪਦਾਰਥ ਹਨ, ਜਿਨ੍ਹਾਂ ਨੇ ਆਪਣੇ ਮੂੰਹ ਕੱਪੜੇ ਨਾਲ ਢੱਕੇ ਹੋਏ ਹਨ ਤੇ ਮੌਜੂਦਾ ਸਮੇਂ ਆਪਣੇ ਗਾਹਕਾਂ ਨੂੰ ਦੇਣ ਲਈ ਢੁਕਵੀਂ ਜਗ੍ਹਾ ਦੀ ਭਾਲ ਕਰ ਰਹੇ ਹਨ। ਇਤਲਾਹ ਮਿਲਣ ਤੇ ਮੁੱਖ ਅਫਸਰ ਵੱਲੋਂ ਕੰਟਰੋਲ ਰੂਮ ਜਲੰਧਰ ਦਿਹਾਤੀ ਰਾਹੀਂ ਆਸ-ਪਾਸ ਦੇ ਥਾਣਿਆਂ ਅਤੇ ਸੀਨੀਅਰ ਅਫਸਰਾਂ ਨੂੰ ਸੂਚਿਤ ਕੀਤਾ। ਵੱਖ-ਵੱਖ ਪੁਲਿਸ ਪਾਰਟੀਆਂ ਥਾਣਾ ਸ਼ਾਹਕੋਟ ਦੇ ਏਰੀਆ ਵਿੱਚ ਗਸ਼ਤ ਲਈ ਭੇਜੀਆਂ ਗਈਆਂ। ਵਕਤ ਕਰੀਬ 6.15 ਵਜੇ ਪਿੰਡ ਕੋਟਲੀ ਗਾਜਰਾਂ ਅੰਡਰ ਬ੍ਰਿਜ ਦੇ ਨੇੜੇ ਰੇਲਵੇ ਸਟੇਸ਼ਨ ਨੂੰ ਜਾਂਦੀ ਸੜਕ ਤੇ ਸ਼ੱਕ ਦੀ ਬਿਨਾਹ ਤੇ ਸਾਹਮਣੇ ਆਉਂਦਾ ਟੱਕਰਵਜ਼ ਇੱਕ ਮੋਟਰਸਾਈਕਲ ਸਪਲੈਂਡਰ ਰੰਗ ਕਾਲਾ, ਜਿਸ ਉੱਪਰ ਦੋ ਮੋਨੇ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ, ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹ ਦੋਨੋਂ ਮੋਟਰਸਾਈਕਲ ਸਵਾਰਾਂ ਨੇ ਇੱਕਦਮ ਮੋਟਰਸਾਈਕਲ ਪਿੱਛੇ ਮੋੜਦੇ ਹੋਏ ਦੌੜਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਆਪਣੇ ਆਪਣੇ ਦਸਤੀ ਹਥਿਆਰਾਂ ਨਾਲ ਸਿੱਧੀਆਂ ਦੋ ਗੋਲੀਆਂ ਮਾਰ ਦੇਣ ਦੀ ਨੀਅਤ ਨਾਲ ਚਲਾ ਦਿੱਤੀਆਂ ਤਾਂ ਪੁਲਿਸ ਪਾਰਟੀ ਵੱਲੋਂ ਆਪਣਾ ਬਚਾਅ ਪੱਖ ਕਰਦਿਆਂ ਹੋਇਆਂ ਇਹਨਾਂ ਸ਼ੱਕੀ ਨੌਜਵਾਨਾਂ ਨੂੰ ਕਾਬੂ ਕਰਨ ਦੀ ਨੀਅਤ ਨਾਲ ਜਵਾਬੀ ਕਾਰਵਾਈ ਕਰਦਿਆਂ ਫਾਇਰ ਕੀਤੇ ਤਾਂ ਇਹਨਾਂ ਦੋਵਾਂ ਦੋਸ਼ੀਆਂ ਦੀਆਂ ਲੱਤਾਂ ਵਿੱਚ ਇੱਕ ਇੱਕ ਗੋਲੀ ਲੱਗੀ ਤੇ ਮੌਕਾ ਤੋਂ ਇਹਨਾਂ ਪਾਸੋਂ ਦੋ ਪਿਸਤੌਲ, ਦੇਸੀ ਗੋਲੀ ਸਿੱਕਾ ਅਤੇ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਇਸ ਪੁਲਿਸ ਮੁਕਾਬਲੇ ਤੋਂ ਬਾਅਦ ਦੋਸ਼ੀਆਂ ਨੂੰ ਤੁਰੰਤ ਡਾਕਟਰੀ ਇਲਾਜ ਲਈ ਸਿਵਲ ਹਸਪਤਾਲ ਨਕੋਦਰ ਭੇਜਿਆ ਗਿਆ ਹੈ।
ਅੱਜ ਥਾਣਾ ਸ਼ਾਹਕੋਟ ਦੀ ਪੁਲਿਸ ਦੇ ਵਿੱਚ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਰਿਸੀਵ ਹੋਈ ਸੀ ਸਾਡੇ ਇੰਚਾਰਜ ਚੌਂਕੀ ਤਲਵੰਡੀ ਸੰਘੇੜਾ ਵੱਲੋਂ। ਉਹਨੂੰ ਕੋਈ ਬਾਹਰ ਗਸ਼ਤ ਤੇ ਸੀ ਤਾਂ ਉਹਨੇ ਦੇਖਿਆ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਨੇ ਮੋਟਰਸਾਈਕਲ ਦੇ ਉੱਪਰ ਸ਼ੱਕੀ ਜਿਹੜੇ ਨੌਜਵਾਨ ਲੱਗਦੇ ਸੀ, ਉਹ ਤੋਂ ਕੋਲੋਂ ਗੁਜ਼ਰੇ। ਤਾਂ ਉਹਨੇ ਜਿਹੜੀ ਇਨਫੋਰਮੇਸ਼ਨ ਸੀ ਆਪਣੇ ਕੋਟ ਦੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ, ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ, ਜਿਸ ਦੇ ਉੱਤੇ ਫੌਰੀ ਕਾਰਵਾਈ ਕਰਦੇ ਹੋਏ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਜਿਹੜੀਆਂ ਟੀਮਸ ਗਠਿਤ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਖੁਦ ਉਹਨਾਂ ਦੀ ਪਾਰਟੀ ਬਣੀ, ਜਿਸ ਦੇ ਨਾਲ ਉਹਨਾਂ ਨਾਲ ਤਿੰਨ ਮੁਲਾਜ਼ਮ ਐਂਡ ਪਲੱਸ ਇੱਕ ਚੌਂਕੀ ਇੰਚਾਰਜ ਮਲਸੀਆਂ ਦੀ ਜਿਹੜੀ ਟੀਮ ਹੈ, ਆਪਣੇ ਏਐਸਆਈ ਬੂਟਾ ਰਾਮ ਇੱਕ ਉਹ ਸੀ ਉਹਦੇ ਵਿੱਚ ਐਂਡ ਇੱਕ ਆਪਣੇ ਜਿਹੜਾ ਇੰਚਾਰਜ ਮਲਸੀਆਂ ਦੀ। ਇਹ ਤਿੰਨੇ ਟੀਮ ਲੈ ਕੇ ਏਰੀਆ ਦੇ ਵਿੱਚ ਸ਼ੱਕੀ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਨਿਕਲੇ। ਤਾਂ ਇਹ ਇਨਫੋਰਮੇਸ਼ਨ ਇਹਨਾਂ ਨੂੰ ਕਰੀਬ 4:45 ਵਜੇ ਮਿਲਦੀ ਆ, ਤਾਂ ਇਹ ਏਰੀਆ ਦੇ ਵਿੱਚ ਇਹਨਾਂ ਨੇ ਇਮੀਡੀਏਟਲੀ ਸਾਰੀ ਮੂਵਮੈਂਟ ਕੀਤੀ ਐਂਡ ਆਪਣੇ ਸੀਨੀਅਰ ਅਫੀਸਰਸ ਨੂੰ, ਡੀਐਸਪੀ ਓਂਕਾਰ ਸਿੰਘ ਬਰਾੜ ਜਿਹੜੇ ਡੀਐਸਪੀ ਸ਼ਾਹਕੋਟ ਸਬ ਡਿਵੀਜ਼ਨ ਹੈ, ਉਹਨਾਂ ਨੂੰ ਇਨਫੋਰਮ ਕੀਤਾ, ਐਸਪੀ ਡਿਟੈਕਟਿਵ ਸਾਡੇ ਮਿਸਟਰ ਸਰਬਜੀਤ ਰਾਏ ਨੂੰ ਇਨਫੋਰਮ ਕੀਤਾ। ਐਂਡ ਇਹ ਸਾਰੀ ਤਲਾਸ਼ ਦੇ ਵਿੱਚ ਸੀ। ਤਾਂ 5:45 ਵਜੇ ਦੇ ਕਰੀਬ ਜਦੋਂ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇੱਥੇ ਇਹ ਘੁੰਮ ਪੁਲਿਸ ਪਾਰਟੀ ਤਲਾਸ਼ ਦੇ ਵਿੱਚ ਸੀ, ਤਾਂ 6:15 ਵਜੇ ਇਹਨਾਂ ਦਾ ਜਿਹੜਾ ਹੈਗਾ ਕੋਟਲੀ ਗੁੱਜਰਾਂ ਅੰਡਰ ਬ੍ਰਿਜ, ਜਿਹੜਾ ਰੇਲਵੇ ਅੰਡਰ ਬ੍ਰਿਜ ਹੈ, ਉਹਦੇ ਨੇੜੇ ਬਾਜਵਾ ਕਲਾਂ ਸਾਈਡ ਤੋਂ ਜਿਹੜੇ ਮੋਟਰਸਾਈਕਲ ਤੇ ਦੋ ਨੌਜਵਾਨ ਨਾਲ ਟਕਰਾਅ ਹੋ ਗਿਆ। ਤਾਂ ਇੰਸਪੈਕਟਰ ਐਸਐਚਓ ਬਲਵਿੰਦਰ ਸਿੰਘ ਸ਼ਾਹਕੋਟ ਜਿਹੜੇ ਹੈਗੇ ਆ, ਇਹਨਾਂ ਦੀ ਗੱਡੀ ਅੱਗੇ ਸੀ। ਤਾਂ ਇਹਨਾਂ ਨੇ ਜਦੋਂ ਰੋਕਣ ਵਾਸਤੇ ਕੋਸ਼ਿਸ਼ ਕੀਤੀ ਤਾਂ ਜਿਹੜੇ ਸ਼ੱਕੀ ਪੁਰਸ਼ ਸੀ, ਉਹਨਾਂ ਦੇ ਵੱਲੋਂ ਜਿਹੜੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ। ਮਾਰ ਦੇਣ ਦੀ ਨੀਅਤ ਦੇ ਨਾਲ ਇਹਨਾਂ ਦੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਬਟ ਇਹਨਾਂ ਨੇ ਆਪਣਾ ਜਿਹੜਾ ਬਚਾਅ ਕੀਤਾ। ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਜਿਹੜੀ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਜਿਹੜੇ ਦੋਨੇ ਸਸਪੈਕਟ ਪਰਸਨ ਸ਼ੱਕੀ ਪੁਰਸ਼ ਸੀ, ਉਹਨਾਂ ਦੇ ਜਿਹੜੀ ਹੈਗੀ ਹੈ ਇੰਜਰਡ ਹੋਏ। ਇੱਕ ਦੀ ਜਿਹੜੀ ਸੱਜੀ ਲੱਤ ਦੇ ਜਿਹੜੀ ਥਾਈ ਦੇ ਵਿੱਚ ਗੋਲੀ ਲੱਗੀ ਹੈ, ਇੱਕ ਦੇ ਖੱਬੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ। ਜਿਨ੍ਹਾਂ ਦਾ ਨਾਮ ਪਤਾ ਪੁੱਛਿਆ ਗਿਆ, ਇੱਕ ਦਾ ਜਿਹੜਾ ਹੈਗਾ ਨਾਂ ਅਜੇ ਜਿਹੜਾ ਹੈਗਾ ਉਰਫ ਬਾਬਾ ਤੇ ਦੂਸਰਾ ਜਿਹੜਾ ਲਖਵਿੰਦਰ ਖੰਨਾ, ਥਾਣਾ ਲੋਹੀਆਂ ਦਾ ਰਹਿਣ ਵਾਲਾ ਹੈ। ਜਿਹੜਾ ਅਜੇ ਬਾਬਾ ਜਿਹੜਾ ਹੈਗਾ ਨੂਰਮਹਿਲ ਏਰੀਆ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੰਧੋਲਾ ਕਲਾਂ ਪਿੰਡ ਪੈਂਦਾ, ਉੱਥੇ ਦਾ ਰਹਿਣ ਵਾਲਾ। ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ। ਇਹਨਾਂ ਤੋਂ ਜਿਹੜੀ ਹੈਗੀ ਆ ਪਲੱਸ ਨਾਲ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਮਿਲੀਆਂ। ਅਜੇ ਬਾਬਾ ਤੋਂ 65, 45 ਨਸ਼ੀਲੀਆਂ ਗੋਲੀਆਂ ਮਿਲੀਆਂ ਐਂਡ ਜਿਹੜਾ ਦੂਸਰਾ ਹੈਗਾ ਲਖਵਿੰਦਰ ਲੱਖਾ, ਉਸ ਤੋਂ ਜਿਹੜੀਆਂ 65 ਨਸ਼ੀਲੀਆਂ ਗੋਲੀਆਂ ਐਂਡ ਪਲੱਸ ਦੋਨਾਂ ਤੋਂ ਜਿਹੜੇ ਹੈਗੇ ਨੇ 32 ਬੋਰ ਦੇ ਜਿਹੜੇ ਪਿਸਟਲ ਹੈਗੇ ਨੇ ਉਹ ਰਿਕਵਰ ਹੋਏ ਆ। ਤਾਂ ਜਿਨ੍ਹਾਂ ਦੇ ਵਿੱਚ 32 ਬੋਰ ਦੇ ਪਿਸਟਲ ਪਲੱਸ ਲਾਈਵ ਕਾਰਟ੍ਰਿਜ ਨੇ, ਉਹ ਅਸੀਂ ਕਾਰਵਾਈ ਅੱਗੇ ਕਰ ਰਹੇ ਹਾਂ। ਇਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਨਕੋਦਰ ਸ਼ਿਫਟ ਕੀਤਾ, ਉੱਥੇ ਐਡਮਿਟ ਕਰਾਇਆ ਐਂਡ ਜਿਹੜੀ ਮੌਕਾ ਦੇ ਉੱਪਰ ਆ ਕੇ ਸਾਰੀ ਜਿਹੜੀ ਇਹ ਸਾਡੀਆਂ ਟੀਮਸ ਆਈਆਂ, ਬਾਕੀ ਹੋਰ ਕਿ ਇਹਨਾਂ ਦੇ ਨਾਲ ਕੌਣ ਸੀ, ਅੱਗੇ ਪਿੱਛੋਂ ਕਿੱਥੋਂ ਆ ਰਹੇ ਸੀ, ਕੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਤਾਂ ਐਸਪੀਡੀ ਸਾਡੇ ਸਰਬਜੀਤ ਰਾਏ, ਇਹਨਾਂ ਦੀ ਅਗਵਾਈ ਦੇ ਵਿੱਚ ਤੇ ਡੀਐਸਪੀ ਸ਼ਾਹਕੋਟ ਇਹਨਾਂ ਦੀ ਅਗਵਾਈ ਦੇ ਵਿੱਚ ਏਰੀਆ ਸਰਚ ਵੀ ਕੀਤਾ ਜਾ ਰਿਹਾ। ਟੀਮਾਂ ਜਿਹੜੀਆਂ ਹੈਗੀਆਂ ਨੇ ਅਲੱਗ-ਅਲੱਗ ਜਿਹੜਾ ਏਰੀਆ ਦੇ ਵਿੱਚ ਅਸੀਂ ਲਾਈਆਂ ਹੋਈਆਂ।
ਸਰ, ਇਹਨਾਂ ਉੱਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹਨਾਂ ਦੇ ਉੱਪਰ ਜਿਹੜੇ ਜਿੰਨੀ ਕੁ ਮੁੱਢਲੀ ਪੁੱਛਗਿੱਛ, ਕਿਉਂਕਿ ਅਸੀਂ ਰੀਸੈਂਟ ਇਹਨਾਂ ਨੂੰ ਐਡਮਿਟ ਕਰਾਇਆ, ਬਟ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਉੱਪਰ ਫਿਰੌਤੀ ਮੰਗਣ ਦੇ ਕੇਸ ਦਰਜ ਹੈਗੇ ਆ ਐਂਡ ਪਲੱਸ ਐਕਸਟੋਰਸ਼ਨ ਦੇ ਨਾਲ ਅਟੈਂਪਟ ਟੂ ਮਰਡਰ ਜਾਂ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਕੇਸ ਹੈਗੇ ਨੇ। ਹੀਨੀਅਸ ਕੇਸਾਂ ਦੇ ਵਿੱਚ ਇਹ ਜਿਹੜੇ ਦੋਸ਼ੀ ਨੇ ਵਾਂਟਡ ਹੈਗੇ ਆ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੁਝ ਜਿਹੜੇ ਹੈਂਡਲਰ ਹੈਗੇ ਆ, ਜਿਨ੍ਹਾਂ ਦੇ ਕਹਿਣ ਦੇ ਉੱਪਰ ਇਹ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ ਜਾਂ ਗੋਲੀਆਂ ਚਲਾਉਂਦੇ ਆ, ਉਹ ਅਮਰੀਕਾ ਦੇ ਵਿੱਚ ਤੇ ਯੂਕੇ ਦੇ ਵਿੱਚ ਜਿਹੜੇ ਬੈਠੇ ਹੈਗੇ ਨੇ। ਯੂਕੇ ਦੇ ਵਿੱਚ ਇੱਕ ਇਹਨਾਂ ਦਾ ਜੋ ਜੋਗਾ ਜਿਹੜਾ ਹੈਗਾ ਫੂਕੀਵਾਲ ਪਿੰਡ ਤੋਂ ਹੈਗਾ, ਉਹ ਬੈਠਾ ਹੈਗਾ, ਇੱਕ ਜਿਹੜਾ ਜਰਮਨਜੀਤ ਹੈਗਾ, ਇੱਕ ਨਵਦੀਪ ਘਾਲਾ ਜਿਹੜਾ ਹੈਗਾ ਯੂਕੇ ਦੇ ਵਿੱਚ ਆ। ਇਹ ਜਿਹੜੇ ਤਿੰਨ ਫਿਗਰ ਆਊਟ ਹੋਏ ਨੇ, ਜੋ ਇਹਨਾਂ ਨੇ ਦੱਸਿਆ, ਇਹ ਉਹਨਾਂ ਦੇ ਬੰਦੇ ਹੈਗੇ ਆ। ਬਾਕੀ ਇਹਨਾਂ ਦੇ ਐਕਸਟੋਰਸ਼ਨ ਦੇ ਜਿਹੜੇ ਰੈਂਸਮ ਕਾਲ ਕਰਨ ਦੇ ਜਾਂ ਜਿਹੜੇ ਗੋਲੀਆਂ ਚਲਾਉਣ ਦੇ ਜਿਹੜੇ ਤਿੰਨ ਕੇਸਿਸ ਸਾਡੇ ਲੋਹੀਆਂ ਥਾਣੇ ਦੇ ਵਿੱਚ ਵੀ ਨੇ, ਉਹਨਾਂ ਦੇ ਵਿੱਚ ਵੀ ਵਾਂਟਡ ਨੇ ਐਂਡ ਸ਼ਾਹਕੋਟ ਏਰੀਏ ਦੇ ਵਿੱਚ ਵੀ ਇਹਨਾਂ ਦੇ ਜੋ ਕੇਸ ਦਰਜ ਹੈਗੇ ਨੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਹੈਗੇ।
ਠੀਕ। ਤੇ ਏਰੀਆ 'ਚ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ?
ਇਸ ਏਰੀਆ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਇਹਨਾਂ ਦੇ ਜਿਹੜੇ ਹੈਂਡਲਰ ਹੈਗੇ ਨੇ ਬਾਹਰ ਬੈਠੇ ਨੇ। ਇਹਨਾਂ ਦੀ ਹੁਣ ਜਦੋਂ ਮਜ਼ੀਦ ਪੁੱਛਗਿੱਛ ਕੀਤੀ ਜਾਏਗੀ ਤਾਂ ਉਹਦੇ ਵਿੱਚ ਆਏਗਾ ਕਿ ਬਾਹਰ ਜਿਹੜੇ ਉਹਨਾਂ ਦੇ ਕਹਿਣ ਦੇ ਉੱਪਰ ਹੋਰ ਇਹਨਾਂ ਨੇ ਕਿਹੜੇ ਕਿਹੜੇ ਏਰੀਆ ਦੇ ਵਿੱਚ, ਕਿਉਂਕਿ ਜਿਹੜਾ ਕ੍ਰਿਮੀਨਲ ਹੁੰਦਾ ਉਹਨੇ ਕੋਈ ਏਰੀਆ ਨਹੀਂ ਹੁੰਦਾ, ਉਹ ਕਿਤੇ ਵੀ ਕ੍ਰਾਈਮ ਕਰਦਾ, ਤਾਂ ਕਿਸ ਕਿਸ ਏਰੀਆ 'ਚ ਆਪਰੇਟ ਕਰਦੇ ਸੀ, ਕੀ ਇਹਨਾਂ ਨੇ ਕਿਸ ਕਿਸ ਤੋਂ ਫਿਰੌਤੀ ਦੀਆਂ ਜਿਹੜੀਆਂ ਹੋਰ ਵਾਰਦਾਤਾਂ ਘਟਨਾਵਾਂ ਕੀਤੀਆਂ, ਤਾਂ ਉਹ ਬਾਅਦ ਦੇ ਵਿੱਚ ਅਸੀਂ ਤਫਤੀਸ਼ ਦੇ ਵਿੱਚ ਸਾਰਾ ਅਪਡੇਟ ਕਰਕੇ ਫਿਰ ਅਪਡੇਟ ਕੀਤਾ ਜਾਏਗਾ। Thank you.